ਸਤਿ ਸ਼੍ਰੀ ਅਕਾਲ ਦੋਸਤੋ। ਅਕਸਰ ਹੀ ਆਪਾਂ ਘਰਾਂ ਵਿੱਚ ਦੇਖਦੇ ਹਾਂ, ਜਦੋਂ ਵੀ ਕਿਤੇ ਨਵੀਂ ਨਵੀਂ ਡਿਲੀਵਰੀ ਹੁੰਦੀ ਹੈ, ਜਦੋਂ ਇੱਕ ਔਰਤ ਨਵੀਂ ਨਵੀਂ ਮਾਂ ਬਣਦੀ ਹੈ, ਤਾਂ ਕੋਈ ਵੀ ਉਸ ਮਾਂ ਦਾ ਪਤਾ ਨਹੀਂ ਲੈਂਦਾ ਵੀ ਉਹ ਕਿਵੇਂ ਹੈ, ਉਹਨੇ ਇਹ ਚੀਜ਼ ਕਿਵੇਂ ਸਫ਼ਰ ਕੀਤੀ, ਉਹ ਹੁਣ ਕਿਵੇਂ ਹੈ, ਉਹ ਕਿਵੇਂ ਹੁਣ ਮਹਿਸੂਸ ਕਰ ਰਹੀ ਹੈ, ਉਹਨੂੰ ਕਿਸੇ ਚੀਜ਼ ਦੀ ਜ਼ਰੂਰਤ ਤਾਂ ਨਹੀਂ। ਉਹਨੂੰ ਕੋਈ ਨਹੀਂ ਪੁੱਛਦਾ। ਜੇ ਕੋਈ ਵੀ ਪੁੱਛਦਾ ਤਾਂ ਸਿਰਫ ਉਹ ਬੱਚੇ ਦਾ ਹੀ ਪੁੱਛਦਾ। ਜੇ ਕੋਈ ਬਾਹਰੋਂ ਆਉਂਦਾ ਵੀ ਹੈ ਤਾਂ ਉਹ ਬੱਚੇ ਨੂੰ ਹੀ ਆ ਕੇ ਚੱਕ ਲੈਂਦਾ ਅਤੇ ਬੱਚੇ ਬਾਰੇ ਹੀ ਦੱਸਦਾ ਵੀ ਬੱਚੇ ਨੂੰ ਤੁਸੀਂ ਐਂ ਨਵਾਉਣਾ ਹੈ, ਬੱਚੇ ਦਾ ਐਂ ਧਿਆਨ ਰੱਖਣਾ ਹੈ, ਬੱਚੇ ਨੂੰ ਆਹ ਖਵਾਉਣਾ ਹੈ, ਬੱਚੇ ਨੂੰ ਆਹ ਦਵਾਈ ਦੇਣੀ ਹੈ, ਬੱਚੇ ਨੂੰ ਐਂ ਮਾਲਿਸ਼ ਕਰਨੀ ਹੈ। ਪਰ ਮਾਂ ਬਾਰੇ ਕੋਈ ਨਹੀਂ ਕਹਿੰਦਾ। ਮਾਂ ਨੂੰ ਕੋਈ ਨਹੀਂ ਕਹਿੰਦਾ ਤੂੰ ਰੈਸਟ ਕਰ, ਮਾਂ ਨੂੰ ਕੋਈ ਨਹੀਂ ਕਹਿੰਦਾ ਤੂੰ ਆਹ ਡਾਈਟ ਖਾ, ਤੈਨੂੰ ਅਸੀਂ ਆਹ ਲਿਆ ਕੇ ਦਿੰਦੇ ਹਾਂ। ਮਾਂ ਦਾ ਤਾਂ ਈਵਨ ਕਿ ਹਾਲ ਵੀ ਨਹੀਂ ਪੁੱਛਦਾ ਕੋਈ। ਲੱਖ 'ਚ ਇੱਕ ਫੈਮਿਲੀ ਹੋਊਗੀ ਜਿਹੜੀ ਸਪੋਰਟ ਕਰਦੇ ਹੋਊਗੀ, ਪਰ ਜ਼ਿਆਦਾਤਰ ਐਵੇਂ ਹੀ ਹੁੰਦਾ। ਇਹ ਕਿਉਂ ਹੁੰਦਾ? ਸਭ ਤੋਂ ਪਹਿਲੀ ਜਿਹੜੀ ਕੇਅਰ ਹੁੰਦੀ ਹੈ ਉਹ ਮਾਂ ਵਾਸਤੇ ਹੁੰਦੀ ਹੈ, ਕਿਉਂਕਿ ਇੱਕ ਮਾਂ ਜਿਹੜੀ ਹੁੰਦੀ ਹੈ ਉਹ ਮਤਲਬ ਆਪਦੀ ਜ਼ਿੰਦਗੀ ਦਾਅ 'ਤੇ ਲਾ ਕੇ ਇੱਕ ਜਾਨ ਨੂੰ ਜਨਮ ਦਿੰਦੀ ਹੈ। ਤੁਸੀਂ ਸੁਣਿਆ ਹੀ ਹੋਣਾ ਕਿ ਜਦੋਂ ਪ੍ਰੈਗਨੈਂਟ ਔਰਤ ਹੁੰਦੀ ਹੈ ਉਹਦੇ ਸਿਰਹਾਣੇ ਕਫਨ ਹੁੰਦਾ। ਇਹ ਕਹਾਵਤ ਤੁਸੀਂ ਸੁਣੀ ਹੋਣੀ, ਅਸਲ 'ਚ ਸੱਚ ਵੀ ਹੈ। ਤੁਸੀਂ ਇਹ ਵੀ ਸੁਣਦੇ ਹੋਵੋਗੇ ਕਿੰਨੀਆਂ ਮਾਵਾਂ ਜਿਹੜੀਆਂ ਜਦੋਂ ਵੀ ਬੱਚੇ ਨੂੰ ਜਨਮ ਦੇਣ ਦੇ ਟਾਈਮ 'ਤੇ ਡੈਥ ਹੋ ਜਾਂਦੀ ਉਹਨਾਂ ਦੀ। ਕਈ ਵਾਰ ਤਾਂ ਬੱਚਾ ਪੇਟ 'ਚ ਹੀ ਹੁੰਦਾ, ਉਹਦੀ ਡੈਥ ਹੋ ਜਾਂਦੀ ਹੈ। ਕਈ ਵਾਰੀ ਚਾਹੇ ਤਾਂ ਆਪਰੇਸ਼ਨ ਲਾ ਲਓ, ਚਾਹੇ ਲਾ ਲਓ ਨੋਰਮਲ, ਦੋਨੇ ਹੀ ਬਹੁਤ ਜ਼ਿਆਦਾ ਰਿਸਕੀ ਨੇ ਦੋਨੇ ਚੀਜ਼ਾਂ। ਮੇਰੇ ਨੌਂ ਦੇ ਵਿੱਚ ਤਾਂ ਸਜੇਰੀਅਨ ਨਾਲ, ਵੱਡੇ ਆਪਰੇਸ਼ਨ ਨਾਲ ਵੀ ਬਹੁਤ ਕੁੜੀਆਂ ਦੀ ਡੈਥ ਹੋਈ ਵੀ ਹੈ। ਵੀ ਈਵਨ ਕਿ ਜਦ ਸਾਰਾ ਕੁਝ ਸਹੀ ਹੋ ਗਿਆ, OT 'ਚੋਂ ਬਾਹਰ ਆ ਗਈ, 2-3 ਦਿਨ ਵਧੀਆ ਰਹੀ ਵੀ ਹੈ, ਉਸ ਤੋਂ ਬਾਅਦ ਡੈਥ ਹੋ ਗਈ। ਅਤੇ ਨੋਰਮਲ ਡਿਲੀਵਰੀ ਦੀ ਬਹੁਤ ਵਾਰੀ ਡੈਥ ਹੋ ਗਈ। ਕਾਰਨ ਬਲੀਡਿੰਗ ਜ਼ਿਆਦਾ ਹੋ ਜਾਂਦੀ ਹੈ, ਸਟ੍ਰੈਸ ਲੈ ਜਾਂਦੀ ਹੈ, ਕਈਆਂ ਨੂੰ ਤਾਂ ਡਿਪਰੈਸ਼ਨ ਹੋ ਜਾਂਦੀ ਹੈ, ਕਈਆਂ ਨੂੰ ਕੀ ਹੁੰਦਾ ਜਾਪੇ ਦੇ ਵਿੱਚ ਟੈਨਸ਼ਨ ਲੈ ਜਾਂਦੀ ਹੈ, Postpartum ਡਿਪਰੈਸ਼ਨ ਹੋ ਜਾਂਦਾ ਕਈਆਂ ਨੂੰ। ਕਿਉਂ ਹੁੰਦਾ? ਉਹ ਇਹ ਗੱਲਾਂ ਕਰਕੇ ਹੁੰਦਾ। ਉਹਨਾਂ ਨੂੰ ਸ਼ਾਇਦ ਉਹ ਟੌਂਟ ਮਾਰਦੇ, ਉਹ ਸੋਚਦੇ ਵੀ ਇਹਨੂੰ ਤਾਂ ਕੁਛ ਪਤਾ ਹੀ ਨਹੀਂ, ਪਰ ਅਸਲ ਦੇ ਵਿੱਚ ਪਤਾ ਨਹੀਂ ਹੁੰਦਾ। ਉਸ ਟਾਈਮ ਕੀ ਹੁੰਦਾ, ਮਾਂ ਨੂੰ ਇੱਕ ਸਪੇਸ ਚਾਹੀਦਾ ਹੁੰਦਾ, ਮਤਲਬ ਬਿਲਕੁਲ ਰਿਲੈਕਸ ਵੀ ਉਹ ਰੈਸਟ ਕਰ ਸਕੇ। ਉਹਨੂੰ ਕੋਈ ਵੀ ਟੌਂਟ ਨਾ ਮਾਰੇ, ਉਹਦੇ 'ਤੇ ਕੋਈ ਵੀ ਕਮੈਂਟ ਨਾ ਕਰੇ ਕਿ ਉਹ ਬੱਚਾ ਸਹੀ ਨਹੀਂ ਸੰਭਾਲ ਸਕਦੀ, ਕਿਉਂਕਿ ਹਰੇਕ ਮਾਂ ਜਦੋਂ ਮਾਂ ਬਣਦੀ ਆ ਉਹਦੇ ਅੰਦਰੋਂ ਫੀਲਿੰਗ ਆਪਣੇ ਆਪ ਆ ਜਾਂਦੀ ਹੈ ਆਪਦੇ ਬੱਚੇ ਲਈ। ਉਹਨੂੰ ਪਤਾ ਹੁੰਦਾ ਮੈਂ ਇਹਦੀ ਕੇਅਰ ਕਿਵੇਂ ਕਰਨੀ ਹੈ। ਪਰ ਤੁਸੀਂ ਜ਼ਿਆਦਾਤਰ ਇਹ ਵੀਡੀਓ ਸ਼ੇਅਰ ਕਰਿਓ ਜਿਹੜੇ ਐਵੇਂ ਕਰਦੇ ਆ। ਸਭ ਤੋਂ ਪਹਿਲਾਂ ਮਾਂ ਦੀ ਕੇਅਰ ਕਰੋ ਫੈਮਿਲੀ ਦੇ ਵਿੱਚ। ਜਦੋਂ ਮਾਂ ਦੀ ਕੇਅਰ ਕਰੋਗੇ, ਮਾਂ ਖੁਸ਼ ਰਹੂਗੀ ਤਾਂ ਬੱਚਾ ਆਟੋਮੈਟਿਕ ਹੀ ਖੁਸ਼ ਰਹੂਗਾ, ਕਿਉਂਕਿ ਬੱਚੇ ਨੂੰ ਇੰਨੀ ਕੇਅਰ ਦੀ ਲੋੜ ਨਹੀਂ ਹੁੰਦੀ। ਬੱਚੇ ਨੂੰ ਸਿਰਫ ਇੱਕ ਮਾਂ ਦਾ ਦੁੱਧ ਚਾਹੀਦਾ ਹੁੰਦਾ ਜਾਂ ਬੱਚੇ ਨੂੰ ਨਵਾਉਣਾ ਹੁੰਦਾ। ਜ਼ਿਆਦਾਤਰ ਬੱਚਾ ਮਤਲਬ ਮਾਂ ਕੋਲ ਰਹੂਗਾ ਤਾਂ ਸੇਫ ਫੀਲ ਕਰੂਗਾ, ਹੋਰ ਬੱਚੇ ਨੂੰ ਕਾਸੇ ਦੀ ਕੇਅਰ ਦੀ ਜ਼ਰੂਰਤ ਨਹੀਂ ਹੁੰਦੀ। ਮਤਲਬ ਐਵੇਂ ਟਿਪਸ ਦੇਣ ਲੱਗ ਜਾਂਦੇ ਆ, ਕੁਛ ਨਹੀਂ ਹੁੰਦਾ।
ਜਦੋਂ ਜਿਹੜਾ Postpartum ਪੀਰੀਅਡ ਹੁੰਦਾ ਹੈ ਨਾ, ਉਸ ਟਾਈਮ ਸਿਰਫ ਮਾਂ ਦੀ ਹੀ ਧਿਆਨ ਰੱਖੋ, ਮਾਂ ਦਾ ਧਿਆਨ ਰੱਖੋ, ਖਾਣ ਪੀਣ ਦਾ ਧਿਆਨ ਰੱਖੋ, ਵਾਲਾਂ ਦਾ ਧਿਆਨ ਰੱਖੋ, ਉਹਦੇ ਕੱਪੜਿਆਂ ਦਾ ਧਿਆਨ ਰੱਖੋ, ਉਹਨੂੰ ਨਵ੍ਹਾਉਣ ਧਵਾਉਣ ਦਾ ਧਿਆਨ ਰੱਖੋ, ਉਹਦੇ ਮੇਨ ਉਹਦੇ ਇਮੋਸ਼ਨਸ ਦਾ, ਉਹ ਕੀ ਮਹਿਸੂਸ ਕਰਦੀ ਹੈ, ਉਹਦੇ ਨਾਲ ਖੁੱਲ੍ਹ ਕੇ ਗੱਲ ਕਰੋ। ਇਹਦੇ ਨਾਲ ਪਤਾ ਕੀ ਹੋਊਗਾ? ਇਹਦੇ ਨਾਲ ਹੱਦੋਂ ਵੱਧ ਜਿਹੜਾ ਉਹਦਾ ਅੰਦਰ ਬਰਡਨ ਚੱਲ ਰਿਹਾ, ਉਹਦੇ ਅੰਦਰ ਇੰਨੇ ਸਵਾਲ ਚੱਲ ਰਹੇ ਆ, ਉਹ ਬਾਹਰ ਆਉਣਗੇ ਤਾਂ ਉਹ ਰਿਲੈਕਸ ਰਹੂਗੀ। ਜੇ ਮਤਲਬ ਕੋਈ ਉਹਨੂੰ ਕੁਛ ਕਹਿ ਜਾਂਦਾ, ਉਹ ਟੌਂਟ ਮਤਲਬ ਉਹ ਜਿਹੜਾ ਵੀ ਮਾਰ ਜਾਂਦਾ, ਬਾਅਦ ਦੇ ਵਿੱਚ ਉਹ ਚੀਜ਼ ਉਹ ਸੋਚਦੀ ਰਹਿੰਦੀ ਹੈ। ਇਹ ਚੀਜ਼ਾਂ ਨਾਲ ਹੀ ਤਾਂ ਡਿਪਰੈਸ਼ਨ ਹੁੰਦਾ, ਫਿਰ ਉਹ ਚਿੜਚਿੜੀ ਹੋ ਜਾਂਦੀ, ਫਿਰ ਕਹਿੰਦੇ ਚਿੜਚਿੜੀ ਕਿਉਂ ਹੋ ਗਈ। ਇੱਕ ਤੁਸੀਂ ਇਹ ਵੀ ਨੋਟ ਕੀਤਾ ਹੋਣਾ, ਜਿਹੜੇ ਜ਼ਿਆਦਾਤਰ ਵਿਆਹ ਟੁੱਟਦੇ ਨੇ ਨਾ, ਉਹ ਇਸ ਫੇਜ਼ ਦੇ ਵਿੱਚ ਹੀ ਟੁੱਟਦੇ ਨੇ। ਕਿਉਂ ਟੁੱਟਦੇ ਨੇ? ਕਿਉਂਕਿ ਜਿਹੜੀ ਇਨਲਾਜ਼ ਫੈਮਿਲੀ ਹੁੰਦੀ ਹੈ, ਉਹ ਕੇਅਰ ਨਹੀਂ ਕਰਦੀ। ਈਵਨ ਕਿ ਚਲੋ ਇਨਲਾਜ਼ ਤਾਂ ਐਵੇਂ ਦੇ ਹੁੰਦੇ ਹੁੰਦੇ ਆ, ਕਈ ਨਿਕਲੇ ਆਉਂਦੇ ਆ, ਆਪਾਂ ਹਰੇਕ ਦੀ ਗੱਲ ਨਹੀਂ ਕਰਦੇ, ਪਰ ਜਿਹੜਾ ਹਸਬੈਂਡ ਹੁੰਦਾ ਉਹ ਵੀ ਉਹਨੂੰ ਮੈਂਟਲੀ, ਫਿਜ਼ੀਕਲੀ ਬਿਲਕੁਲ ਵੀ ਸਪੋਰਟ ਨਹੀਂ ਕਰਦਾ, ਨਾ ਇਮੋਸ਼ਨਲੀ। ਉਹਨੂੰ ਵੀ ਨਾਲ ਇਨਲਾਜ਼ ਦੇ ਨਾਲ ਰਲ ਕੇ ਟੌਂਟ ਮਾਰਨ ਲੱਗ ਜਾਂਦੇ। ਇਹ ਚੀਜ਼ ਨਾਲ ਫਿਰ ਕੀ ਹੁੰਦਾ, ਉਹ ਸਾਰਿਆਂ ਦੇ ਖਿਲਾਫ ਹੋਣ ਲੱਗ ਜਾਂਦਾ ਕੰਮ। ਫਿਰ ਜਿਹੜੀ ਵਾਈਫ ਹੈ ਉਹ ਸਾਰਿਆਂ ਦੇ ਖਿਲਾਫ ਚੱਲਣ ਲੱਗ ਜਾਂਦੀ ਹੈ। ਉਹਨੂੰ ਇਹ ਹੁੰਦਾ ਮੇਰਾ ਤਾਂ ਕੋਈ ਹੈ ਹੀ ਨਹੀਂ, ਕਿਉਂਕਿ ਇਹੀ ਇੱਕ ਫੇਸ ਹੁੰਦਾ ਜਿਹਦੇ ਵਿੱਚ ਪਤਾ ਲੱਗਦਾ ਵੀ ਕੌਣ ਤੁਹਾਡੀ ਕਿੰਨੀ ਕੁ ਕੇਅਰ ਕਰਦਾ। ਚਲੋ ਇਹ ਤਾਂ ਮਹੀਨੇ ਡੇਢ ਮਹੀਨੇ ਦੀ ਕੇਅਰ ਹੈ, ਬਾਕੀ ਜਿਹੜੇ ਫੈਮਿਲੀ ਹੁੰਦੀ ਉਹਨਾਂ ਨੂੰ ਕਿੰਨੀਆਂ ਆਸਾਂ ਹੁੰਦੀਆਂ ਵੀ ਸਾਡਾ ਮੰਨ ਲਓ ਇਨਲਾਜ਼ ਨੂੰ ਲਾ ਲਓ, ਉਹਨਾਂ ਨੂੰ ਐਂ ਤਾਂ ਸਾਡਾ ਬੁਢਾਪੇ 'ਚ ਸਹਾਰਾ ਬਣੂਗੀ। ਸਹਾਰਾ ਕਿਉਂ ਬਣੂਗੀ? ਪਹਿਲਾਂ ਤੁਸੀਂ ਵੀ ਤਾਂ ਵਧੀਆ ਟਰੀਟ ਕਰੋ। ਜੇਕਰ ਹਸਬੈਂਡ ਹੈ, ਹਸਬੈਂਡ ਨੂੰ ਇਹ ਹੁੰਦਾ ਜੇਕਰ ਮੇਰੇ 'ਤੇ ਮਾੜਾ ਟਾਈਮ ਆਊਗਾ ਤਾਂ ਮੇਰੀ ਸਪੋਰਟ ਕਰੂਗੀ। ਕਿਉਂ ਕਰੂਗੀ? ਜੇ ਕੋਈ ਵਾਈਫ ਮਹੀਨਾ ਡੇਢ ਮਹੀਨਾ ਉਹਨੂੰ ਰੈਸਟ ਚਾਹੀਦੀ ਹੈ, ਨੋਰਮਲ ਡਿਲੀਵਰੀ ਵਾਲੀ ਨੂੰ, ਸਿਜੇਰੀਅਨ ਵਾਲੀ ਨੂੰ ਤਾਂ ਜ਼ਿਆਦਾ ਚਾਹੀਦੀ ਹੁੰਦੀ ਹੈ, ਮਹੀਨਾ ਡੇਢ ਮਹੀਨਾ ਤਾਂ ਪ੍ਰੋਪਰ ਬੈੱਡ ਰੈਸਟ, ਉਸ ਤੋਂ ਬਾਅਦ ਉਹਨੂੰ ਵੀ ਇੰਨਾ ਬਰਡਨ ਨਹੀਂ ਦੇਣਾ, ਬਿਲਕੁਲ ਰਿਲੈਕਸ ਰੱਖਣਾ। ਵੀ ਕੀ ਤੁਸੀਂ ਉਹਨੂੰ 5-6 ਮਹੀਨੇ ਰਿਲੈਕਸ ਦੇ ਨਹੀਂ ਸਕਦੇ? ਜੇ ਤੁਸੀਂ ਦਓਗੇ ਤਾਂ ਤੁਹਾਡੀ ਆਉਣ ਵਾਲੀ ਮਤਲਬ ਜਨਰੇਸ਼ਨ ਵਧੀਆ ਰਹੂਗੀ, ਤੁਹਾਡੀ ਫੈਮਿਲੀ ਵਧੀਆ ਰਹੂਗੀ ਅਤੇ ਖੁਸ਼ ਰਹੂਗੀ। ਜੇਕਰ ਤੁਸੀਂ ਇੱਦਾਂ ਨਾ ਕਰੋਗੇ ਤਾਂ ਹੋਰ ਕਿਸੇ ਦਾ ਕੁਛ ਨਹੀਂ ਜਾਂਦਾ, ਤੁਹਾਡੀ ਹੀ ਫੈਮਿਲੀ ਟੋਕਸਿਕ ਹੋਊਗੀ, ਤੁਹਾਡੀ ਹੀ ਫੈਮਿਲੀ ਟੁੱਟੂਗੀ। ਇਸੇ ਦੇ ਕਾਰਨ ਹੀ ਜ਼ਿਆਦਾਤਰ ਡਿਵੋਰਸ ਹੁੰਦੇ। ਇਸ ਕਰਕੇ ਮੇਰੀ ਇਹੀ ਸਲਾਹ ਹੈ, ਜਿਹੜਾ ਮਤਲਬ ਡਿਲੀਵਰੀ ਦਾ ਟਾਈਮ ਅਤੇ ਡਿਲੀਵਰੀ ਤੋਂ ਬਾਅਦ ਦਾ ਟਾਈਮ, ਇਹਦੇ ਵਿੱਚ ਸਪੈਸ਼ਲ ਕੇਅਰ ਕਰੋ। ਇਸ ਤੋਂ ਬਿਨਾਂ ਤਾਂ ਕੇਅਰ ਕਰਨੀ ਕਰਨੀ ਹੁੰਦੀ ਹੈ। ਹਸਬੈਂਡ ਵਾਈਫ ਆਪਸ 'ਚ ਇੱਕ ਦੂਜੇ ਦੀ ਕੇਅਰ ਨਾ ਕਰਨਗੇ ਤਾਂ ਹੋਰ ਕੌਣ ਕਰੂਗਾ? ਅਤੇ ਕਿਸੇ ਦੀ ਗੱਲ ਨਹੀਂ ਸੁਣਨੀ, ਆਪਸ 'ਚ ਤੁਸੀਂ ਕੇਅਰ ਕਰਨੀ ਹੈ। ਹਸਬੈਂਡ ਆਪਦੀ ਵਾਈਫ ਦੀ ਕੇਅਰ ਕਰੇ, ਉਸਨੂੰ ਸਪੋਰਟ ਕਰੇ, ਉਹ ਕੀ ਫੀਲ ਕਰਦੀ ਉਸ ਦੇ ਨਾਲ ਗੱਲ ਸ਼ੇਅਰ ਕਰੇ। Postpartum ਪੀਰੀਅਡ ਦੇ ਵਿੱਚ ਵੀ ਉਹਨੂੰ ਮੈਂਟਲੀ, ਫਿਜ਼ੀਕਲੀ, ਇਮੋਸ਼ਨਲੀ ਹਰ ਤਰ੍ਹਾਂ ਨਾਲ ਸਪੋਰਟ ਕਰੇ ਅਤੇ ਉਹਨੂੰ ਖੁੱਲ੍ਹ ਕੇ ਸੁਣੇ ਵੀ ਉਹ ਕੀ ਚਾਹੁੰਦੀ ਹੈ। ਇਹਦੇ ਨਾਲ ਕੀ ਹੈ, ਤੁਹਾਡੇ ਰਿਸ਼ਤੇ ਡੂੰਘੇ ਵੀ ਹੋਣਗੇ ਅਤੇ ਮਾਂ ਵੀ ਖੁਸ਼ ਰਹੂਗੀ ਅਤੇ ਬੱਚਾ ਵੀ ਖੁਸ਼ ਰਹੂਗਾ। ਔਰ ਹਾਂ, ਇੱਕ ਚੀਜ਼ ਹੋਰ, Postpartum ਪੀਰੀਅਡ ਦੇ ਵਿੱਚ ਕੀ ਹੁੰਦਾ, ਮਾਂ ਆਪਦੇ ਆਪ ਨੂੰ ਇਕੱਲਾ ਇਕੱਲਾ ਮਹਿਸੂਸ ਕਰਦੀ ਹੈ। ਉਹਨੂੰ ਐਂ ਲੱਗਦਾ ਕਿ ਮੇਰੇ ਨਾਲ ਠੱਗੀ ਜਿਹੀ ਵੱਜ ਗਈ, ਉਹਨੂੰ ਐਂ ਲੱਗਦਾ ਵੀ ਹਾਏ ਮੈਂ ਕੀ ਕਰਤਾ, ਕਿਉਂਕਿ ਉਹਦੇ ਮੈਂਟਲੀ ਵੀ ਚੇਂਜਸ ਆਉਂਦੇ ਆ, ਫਿਜ਼ੀਕਲੀ ਵੀ ਚੇਂਜਸ ਆਉਂਦੇ ਆ। ਤੁਸੀਂ ਦੇਖਣਾ ਮਾਂ ਦਾ ਸਾਰਾ ਸਰੀਰ ਖਤਮ ਹੋ ਜਾਂਦਾ, ਬਾਡੀ ਸਾਰੀ ਚੇਂਜ ਹੋ ਜਾਂਦੀ ਹੈ। ਉਹਦੇ ਨਾਲ ਕੀ ਹੁੰਦਾ, ਬਿਲਕੁਲ ਟੁੱਟ ਚੁੱਕੀ ਹੁੰਦੀ ਹੈ। ਉਸ ਟਾਈਮ ਹਸਬੈਂਡ ਦੀ ਉਹਨੂੰ ਸਪੋਰਟ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ। ਹੋਰ ਕੋਈ ਉਹਦੇ ਨਾਲ ਖੜ੍ਹੇ ਨਾ ਖੜ੍ਹੇ, ਪਰ ਹਸਬੈਂਡ ਉਹਦੇ ਨਾਲ ਹੋਣਾ ਹੀ ਚਾਹੀਦਾ। ਹੋਰ ਦੂਜੀ ਗੱਲ ਕੀ ਹੁੰਦੀ ਹੈ, ਜਦੋਂ ਬੱਚਾ ਛੋਟਾ ਹੁੰਦਾ, ਦਿਨਾਂ ਦਾ ਹੁੰਦਾ, ਉਦੋਂ ਬੱਚਾ ਰੋਂਦਾ ਬਹੁਤ ਹੈ। ਉਹਨੂੰ ਫੀਡ ਵੀ ਵਾਰੀ ਵਾਰੀ ਉੱਠ ਕੇ ਕਰਾਉਣੀ, 2-2 ਘੰਟਿਆਂ ਬਾਅਦ ਫੀਡ ਕਰਾਉਣੀ, ਬ੍ਰੈਸਟ ਫੀਡ ਕਰਾਉਣੀ, ਠੀਕ ਹੈ। ਬਾਕੀ ਬ੍ਰੈਸਟ ਫੀਡ ਦੇ ਟਾਈਮ ਦੇ ਵਿੱਚ ਇਹ ਵੀ ਹੁੰਦਾ, ਪੇਨ ਬਹੁਤ ਹੁੰਦਾ, ਜਾਂ ਕੋਈ ਦਿੱਕਤ ਆ ਗਈ, ਕਲੋਟ ਬਣ ਗਿਆ ਅੰਦਰ, ਮਤਲਬ ਬ੍ਰੈਸਟ ਫੀਡ ਦੇ ਵਿੱਚ ਤਾਂ ਬਹੁਤ ਜ਼ਿਆਦਾ ਪੇਨ ਹੁੰਦਾ, ਬਹੁਤ ਪੇਨਫੁਲ ਹੁੰਦੀਆਂ ਉਹ ਚੀਜ਼ਾਂ ਵੀ। ਅਤੇ ਤੀਸਰੀ ਗੱਲ ਕੀ ਹੁੰਦਾ ਹੈ, ਨੀਂਦਰਾ। ਕਈ ਬੱਚੇ ਸਾਰੀ ਸਾਰੀ ਰਾਤ ਰੋਂਦੇ ਰਹਿੰਦੇ ਆ, ਨੀਂਦ ਉਸ ਬੱਚੇ ਦੇ ਨਾ ਸੌਣ ਕਾਰਨ ਮਾਂ ਵੀ ਜਾਗਦੀ ਰਹਿੰਦੀ ਹੈ। ਉਸ ਨਾਲ ਮਾਂ ਦੇ ਮਤਲਬ ਫੇਸ 'ਤੇ ਡਾਰਕ ਸਰਕਲ ਆ ਜਾਂਦੀ ਹੈ, ਡਲਨੈਸ ਆ ਜਾਂਦੀ ਹੈ ਫੇਸ 'ਤੇ, ਬਾਕੀ ਮੈਂਟਲੀ ਡਿਸਟਰਬ ਹੋ ਜਾਂਦੀ ਹੈ ਅਤੇ ਚਿੜਚਿੜੀ ਹੋ ਜਾਂਦੀ ਹੈ। ਬੱਚੇ ਨੂੰ ਇਸ ਨਾਲ ਪਤਾ ਕੀ ਹੁੰਦਾ, ਜਦੋਂ ਵੀ ਬੱਚਾ ਰਾਤ ਨੂੰ ਰੋ ਰਿਹਾ ਤਾਂ ਹਸਬੈਂਡ ਦਾ ਫਰਜ਼ ਹੈ ਰਾਤ ਨੂੰ ਬਰਾਬਰ ਉੱਠ ਕੇ ਉਹਨੂੰ ਕਵੇ ਵੀ ਬੱਚੇ ਨੂੰ ਮੈਂ ਚੁੱਪ ਕਰਾਉਣਾ, ਤੂੰ ਆਪਦਾ ਰੈਸਟ ਕਰ, ਬਸ ਤੂੰ ਫੀਡ ਕਰਾ, ਚੁੱਪ ਮੈਂ ਕਰਾਊਂਗਾ ਅਤੇ ਮੈਂ ਹੀ ਸਮਾਊਂਗਾ। ਇਹਦੇ ਨਾਲ ਕੀ ਹੁੰਦਾ, ਮਾਂ ਨੂੰ ਇੱਕ ਤਾਂ ਐਵੇਂ ਲੱਗੂਗਾ ਕਿ ਕੋਈ ਨਾ ਕੋਈ ਤਾਂ ਮੇਰੇ ਇਸ ਮੁਸ਼ਕਿਲ ਘੜੀ 'ਚ ਮੇਰੇ ਨਾਲ ਹੈ, ਅਤੇ ਦੂਜੀ ਗੱਲ ਉਹ ਖੁਸ਼ ਵੀ ਰਹੂਗੀ। ਉਹ ਤੀਜੀ ਗੱਲ ਇਹ ਹੈ, ਉਹ ਤੁਹਾਨੂੰ ਸਭ ਤੋਂ ਨਜ਼ਦੀਕ ਮੰਨੂਗੀ। ਉਹ ਹੋਰ ਕਿਸੇ 'ਤੇ ਟਰਸਟ ਕਰੇ ਨਾ ਕਰੇ, ਪਰ ਤੁਹਾਡੇ 'ਤੇ ਜ਼ਰੂਰ ਕਰੂਗੀ। ਹੁਣ ਇਹ ਹੋਊਗਾ ਤੁਸੀਂ ਹੀ ਉਹਦੇ ਮਤਲਬ ਜਿਹੜੇ ਇਹ ਟਾਈਮ ਦੇ ਵਿੱਚ ਬੋਂਡਿੰਗ ਬਣ ਗਈ ਨਾ, ਉਹਦੇ ਲਈ ਫਿਰ ਉਹੀ ਬੋਂਡਿੰਗ ਰਹੂਗੀ ਸਾਰੀ ਉਮਰ। ਤਾਂ ਹਸਬੈਂਡ ਨਾਲ ਇਹ ਹੁੰਦਾ ਕਿ ਹਸਬੈਂਡ 'ਤੇ ਡਿਪੈਂਡ ਹੈ ਆਪਦੀ ਵਾਈਫ ਨਾਲ ਇਸ ਫੇਜ਼ ਦੇ ਵਿੱਚ ਰਿਸ਼ਤਾ ਕਿੱਦਾਂ ਰੱਖਣਾ। ਐਵੇਂ ਨਾ ਹੋਵੇ, ਕਈ ਪਤਾ ਕੀ ਹੁੰਦਾ, ਕਈ ਮਤਲਬ ਬੱਚਾ ਛੋਟਾ ਹੁੰਦਾ, ਕਈ ਹਸਬੈਂਡ ਫੋਨ 'ਚ ਲੱਗੇ ਰਹਿੰਦੇ ਆ, ਫੋਨ ਚਲਾ ਲਿਆ, ਪਰ ਮਾਂ ਇਕੱਲੀ ਬੱਚੇ ਪਿੱਛੇ ਭੱਜਦੀ ਰਹਿੰਦੀ ਹੈ। ਐਵੇਂ ਨਾ ਕਰਿਆ ਕਰੋ। ਜਿਹੜੀ parenting ਹੁੰਦੀ ਹੈ ਉਹ ਮਦਰ ਫਾਦਰ ਦੋਨਾਂ ਦੀ ਹੁੰਦੀ ਹੈ, ਇਸ ਲਈ ਇਕੁਅਲੀ ਇਨਵੋਲਵ ਹੋਵੋ, ਦੋਨੇ ਜਾਣੇ ਰਲ ਮਿਲ ਕੇ ਬੱਚੇ ਦੀ ਪਰਵਰਿਸ਼ ਕਰੋ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਆਪਦੇ ਦੋਸਤ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਔਰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਮੇਰੀ ਵੀਡੀਓ ਕਿਹੜੇ ਕਿਹੜੇ ਜ਼ਿਲ੍ਹੇ 'ਚ ਜਾ ਰਹੀ ਹੈ, ਕਿਹੜੇ ਕਿਹੜੇ ਪਿੰਡ 'ਚ ਜਾ ਰਹੀ ਹੈ ਅਤੇ ਤੁਸੀਂ ਇਸ ਟਾਈਮ ਕਿਸ ਫੇਸ 'ਤੇ ਹੋ, ਕੋਈ ਪ੍ਰੈਗਨੈਂਸੀ 'ਚ ਹੈ ਜਾਂ ਕੋਈ Postpartum ਪੀਰੀਅਡ ਦੇ ਵਿੱਚ ਹੈ ਜਾਂ ਫਿਰ ਕੋਈ ਉਂਝ ਵੀ ਹੈ, ਜਾਂ ਕੋਈ ਮਤਲਬ ਬੱਚਿਆਂ ਦੀ ਪਰਵਰਿਸ਼ ਕਰ ਰਿਹਾ, ਬੱਚੇ ਵੱਡੇ ਹੋ ਰਹੇ, ਕੁਛ ਵੀ ਹੋ ਰਿਹਾ। ਔਰ ਕਮੈਂਟ ਕਰਕੇ ਇਹ ਵੀ ਦੱਸਿਓ ਤੁਹਾਨੂੰ ਅਗਲੀ ਵੀਡੀਓ ਕਿਸ ਟੋਪਿਕ 'ਤੇ ਚਾਹੀਦੀ ਹੈ। ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਯਾਦ ਕਰਕੇ ਸ਼ੇਅਰ ਕਰ ਦਿਓ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਲੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।